ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਮਾਲ ਪਸ਼ੂ 'ਚ ਤੰਦਰੁਸਤੀ ਦੇਵੇ ਜੀ, ਫਸਲਵਾੜੀ 'ਚ ਵਾਧਾ ਕਰੇ ਪਰਮਾਤਮਾ। ਹੁਣ ਤਾਂ ਬਖਸ਼ ਲਈ ਬਹੁਤ ਹਨੇਰੀ ਨੂਰੀ, ਬਹੁਤ ਮੀਂਹ, ਬਹੁਤ ਥਾਈਂ ਗੜੇਮਾਰੀ ਵੀ ਹੋ ਰਹੀ ਹੈ। ਤੇ ਆਪਾਂ ਨਾ ਅੱਜ ਕਿਸੇ ਦੀ ਵੀਡੀਓ ਦੇਖੀ ਸੀ ਭੈਣ ਦੀ, ਤੇ ਉਹ ਕਹਿੰਦੀ ਉਹ ਕਿਸੇ ਨੇ, ਮੈਂ ਉਹਨਾਂ ਨੂੰ ਨਹੀਂ ਕਹਿੰਦੀ, ਚਲੋ ਆਪਣਾ ਆਪਣਾ ਤਜਰਬਾ ਹੈਗਾ, ਵਧੀਆ ਉਹ ਵੀ ਮਾਂ ਪਸ਼ੂ ਰੱਖਦੇ ਨੇ, ਬਹੁਤ ਮਿਹਨਤ ਕਰਦੇ ਨੇ। ਤੇ ਕਈਆਂ ਨੇ ਕਮੈਂਟ ਕੀਤੇ ਉਹਦੇ 'ਚ, ਮੈਂ ਉਹ ਦੱਸਣਾ ਚਾਹੁੰਦੀ ਹਾਂ ਵੀ ਉਹ ਕਹਿੰਦੇ ਨਾ ਵੀ ਸਾਡੇ ਪਸ਼ੂ ਪਤਲੇ ਨੇ, ਲਿੱਸੇ ਨੇ, ਸੱਤਵਾਂ ਸੱਤਵਾਂ ਮਹੀਨਾ ਲੱਗਿਆ ਹੋਇਆ, ਅਸੀਂ ਕੀ ਪਾਈਏ? ਦੇਖੋ ਜੀ, ਹੁਣ ਐਂ ਤਾਂ ਹੈ ਨਹੀਂ ਇਕੱਲੀਆਂ ਫੀਡ ਨਾਲ ਮੋਟੀਆਂ ਹੋਣਗੀਆਂ, ਇਕੱਲੀਆਂ ਫੀਡ ਨਾਲ ਐਂ ਨਹੀਂ ਹੁੰਦਾ ਹੈਗਾ। ਜਿਹੜੀ ਫੀਡ ਹੁੰਦੀ ਹੈਗੀ, ਜਿਹੜੀ ਆਪਾਂ ਸੂਣ ਤੋਂ ਪਹਿਲਾਂ ਪਾਉਂਦੇ ਹਾਂ ਟਰਾਂਸਲੇਸ਼ਨ, ਉਹ 40 ਦਿਨ ਪਹਿਲਾਂ ਹੀ ਪੈਂਦੀ ਹੈ। ਉਹ ਪੈਂਦੀ ਹੈ ਵੀ ਜਿਹੜੀਆਂ ਘਾਟਾ ਵਾਧਾ ਅੰਦਰ ਪਸ਼ੂ ਦੇ ਹੁੰਦੀਆਂ ਨੇ, ਉਹ ਪੂਰੀਆਂ ਹੋ ਜਾਂਦੀਆਂ ਨੇਗੀਆਂ। ਇੱਕ ਤਾਂ ਜੀ ਉਹਨੂੰ ਡਾਕਟਰ ਨੂੰ ਪੁੱਛ ਕੇ ਜਿਹੜੀਆਂ ਬਾਹਲੀਆਂ ਲਿੱਸੀਆਂ ਹੁੰਦੇ ਨੇ ਨਾ ਪਸ਼ੂ, ਪਹਿਲਾਂ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਚਾਹੀਦੀ। ਜਿਹੜੇ ਉਹ ਕੁਝ ਜੋ ਕਹਿੰਦੇ ਖਾਂਦੇ ਵੀ ਬਹੁਤ ਨੇ, ਪਰ ਲੱਗਦਾ ਨਹੀਂ ਹੈਗਾ, ਵੀ ਉਹਨੂੰ ਪੇਟ ਦੇ ਕੀੜਿਆਂ ਦੀ ਦਵਾਈ ਦਿਆ ਕਰੋ। ਤੇ ਹੁਣ ਵੀ ਗੱਭਣ ਦੱਸ ਕੇ ਵੀ ਡਾਕਟਰ ਤੋਂ ਲੈ ਕੇ ਦੇ ਸਕਦੇ ਹੋ ਤੁਸੀਂ ਕੀੜਿਆਂ ਦੀ ਦਵਾਈ, ਉਹ ਤਾਂਹੀਓ ਫੁਰਦੀ ਨਹੀਂ ਹੈਗੀ ਮੈਂਸ ਤੁਹਾਡੀ। ਤੇ ਇੱਕ ਵੀ ਲੇਟੀ ਲੇਟੀ ਇੰਨਾ ਟਾਈਮ ਪਹਿਲਾਂ ਲੇਟੀ ਸੱਤਵੇਂ ਮਹੀਨੇ 'ਚ ਤਾਂ ਸਟਾਰਟ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਹੁਣ ਤਾਂ ਬੈਟਾ ਮੈਚ ਪਾ ਦਿਓ ਉਹਨੂੰ, ਤੇ ਬੈਟਾ ਮੈਚ ਵੀ ਉਹਨੂੰ ਭੁੱਖ ਲਾਊਗਾ, ਭੁੱਖ ਭੱਖ ਲੱਗਣ ਵਾਲੀ ਵਧੀਆ, ਨਾਲੇ ਲੀਵਰ ਸਹੀ ਕਰੂਗਾ ਉਹਦਾ। ਐਂ ਜਿਹੀਆਂ ਦਵਾਈਆਂ ਦੇਣੀ, ਐਂ ਥੋੜ੍ਹੀ ਆ ਵੀ ਲੇਟੀ ਪਾ ਦਿਓ, ਫੀਡ ਪਾ ਦਿਓ ਜੀ। ਉਹ ਮੈਨੂੰ ਗੱਲ ਸਹੀ ਨਹੀਂ ਲੱਗੀ ਹੈਗੀ ਉਹਨਾਂ ਦੀ। ਬਾਕੀ ਮੈਂ ਤਾਂਹੀਓ ਮੈਂ ਵੀ ਦੱਸਦਾ, ਜਾਣਕਾਰੀ ਦੇ ਦਈਏ ਥੋੜ੍ਹੀ ਜਿਹੀ ਆਪਾਂ। ਤੇ ਇੱਕ ਤਾਂ ਜੇ ਪਾਉਣਾ ਵੀ ਹੋਵੇ ਜੀ, ਕਣਕ ਵਿੱਚ ਸਰ੍ਹੋਂ ਦਲਾ ਕੇ ਉਹਦਾ ਦਾਣਾ ਪਾ ਦਿਓ, ਉਹ ਨਾ ਤਾਂ ਗੋਹੇ 'ਚ ਸਾਬਤਾ ਕੱਢੇ। ਲੇਟੀ ਤਾਂ ਹੁਣ ਜਦੋਂ ਆਪਾਂ ਸੂਣ ਤੋਂ ਪਹਿਲਾਂ ਹੀ ਪਸ਼ੂ ਨੂੰ ਲੇਟੀ ਥੁੰਨੀ ਜਾਵਾਂਗੇ, ਥੁੰਨੀ ਜਾਵਾਂਗੇ, ਉਹ ਮਗਰੋਂ ਸੂ ਕੇ ਕਿਦੋਂ ਖਾਂਦਾ ਨਹੀਂ ਪਸ਼ੂ। ਮੇਰੇ ਪਸ਼ੂ ਤਾਂ ਨਹੀਂ ਖਾਂਦੇ ਹੈਗੇ, ਮੈਂ ਵੇਖੀ ਲੇਟੀ ਲੂਟੀ ਪਾ ਕੇ। ਜਿਵੇਂ ਅੱਗੇ ਆਪਾਂ ਕਹਿੰਦੇ ਸੀ ਲੇਟੀ ਪਾ ਦਿੰਦੇ ਆਂਗੇ, ਉਹ ਮਗਰੋਂ ਫਿਰ ਬੰਦ ਕਰ ਜਾਂਦੀਆਂ ਨੇ, ਹੈਂਗ ਜਿਹੀਆਂ ਹੋ ਜਾਂਦੀਆਂ ਨੇ, ਹਾਂ, ਚਰਬੀ ਚੜ੍ਹੀ ਜਾਂਦੀ ਹੈਗੀ, ਫਾਇਦਾ ਨਹੀਂ।
ਚਰਬੀ ਚੜ੍ਹ ਜਾਂਦੀ ਹੈ ਬਾਹਲੀ। ਸੂਣ ਵੇਲੇ ਦਿੱਕਤ, ਜਦੋਂ ਚਰਬੀ ਫੁੱਲ ਗਈ ਉਦੋਂ ਸੂਣ ਵੇਲੇ ਦਿੱਕਤ ਆਉਂਦੀ ਆ।
ਹਾਂ,
ਜਦੋਂ ਸੂਣ
ਨਹੀਂ ਤੇ ਬਾਕੀ ਮਗਰੋਂ ਖਾਂਦਾ ਵੀ ਨਹੀਂ ਹੈਗਾ ਪਸ਼ੂ।
ਤਾਂ ਹੀ ਨਹੀਂ ਖਾਂਦਾ ਫਿਰ।
ਆਪਾਂ ਨਾ ਆਪਾਂ ਜਿਵੇਂ ਆਪਾਂ ਹੁਣ ਸੰਨੀ ਕਰਤੀ ਉਹ ਤੇ ਕਣਕ ਦੇ ਵਿੱਚ ਥੋੜ੍ਹੀ ਸਰ੍ਹੋਂ ਪਾ ਕੇ ਦਲਾ ਕੇ ਉਹ ਪਾ ਸਕਦੇ ਆਂਗੇ ਦਾਣੇ ਵਾਂਗੂ। ਤੇ ਜਾਂ ਫਿਰ ਜਾ ਕੇ ਜਿਵੇਂ ਹੁਣ 40 ਕੁ ਦਿਨ ਰਹਿ ਗਏ ਪਸ਼ੂ ਦੇ ਸੂਣ ਦੇ, ਨਾਲੇ ਤਾਂ ਉਹ ਫੀਡ ਸਟਾਰਟ ਕਰ ਦਿਓ, ਤੇ ਨਾਲੇ ਆਪਾਂ ਉਹ ਇੱਕ ਆਪਾਂ ਨਾ ਤੇਲ ਦਾ ਪ੍ਰਸ਼ਾਦ ਕਰਕੇ ਪਾ ਲਿਆ ਕਰੋ। ਉਹ ਵੀ ਆਪਾਂ ਤੁਹਾਡੇ ਨਾਲ ਬਣਾ ਕੇ ਸ਼ੇਅਰ ਕਰਾਂਗੇ ਵੀਡੀਓ, ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਬਣਾਉਣ ਦਾ। ਤੇ ਮੈਂ ਆਪਣੀ ਆਹ ਝੋਟੀ ਨੂੰ ਵੀ ਸੱਤਵਾਂ ਲੱਗਿਆ, 13 ਤਰੀਕ ਤੋਂ ਇਹਨੂੰ ਅੱਠਵਾਂ ਲੱਗ ਜੂਗਾ। ਇਹਨੂੰ ਵੀ ਹਲੇ ਮੈਂ ਸਿਰਫ ਡਾਇਰੈਕਟ ਤੇਲ ਦਿੰਦੇ ਹਾਂ ਆਪਾਂ, ਕੋਈ ਸਰ੍ਹੋਂ ਨਹੀਂ ਚਾਰੀ ਇਹਨੂੰ, ਕੁਛ ਨਹੀਂ ਚਾਰਿਆ ਹਲੇ। ਆਪਾਂ ਸਿੱਧਾ 10 ml 20 ml ਤੇਲ ਚਾਰ ਦਿੰਦੇ ਹੈਗੇ ਇਹਨੂੰ। ਤੇ ਤਾਜ਼ਾ ਕਾਹਦਾ ਸੀ ਤੇਲ, ਮਿੱਠਾ ਤੇਲ ਵੀ ਆਪਾਂ 40 ਦਿਨ, 40 ਦਿਨ ਲਗਾਤਾਰ ਵੀ ਇੰਨਾ ਕੁ 10 ਕੁ ml ਚਾਰ ਸਕਦੇ ਹੈਗੇ। ਉਹਦੇ ਨਾਲ ਜਾਣੀ ਲੇਵੇ ਦੀ ਗਰੋਥ ਵੀ ਵਧੀਆ ਹੋ ਜਾਂਦੀ ਹੈ। ਥੋੜ੍ਹਾ ਜਿਹਾ ਗਰਮੀ ਵਿੱਚ ਪੈਣ ਜੇ ਲੱਗ ਗਈ ਸੀ ਨਾ, ਤਾਂ ਕਰਕੇ ਆਪਾਂ ਉਹ ਕਰਤਾ। ਤੇ ਥੋੜ੍ਹਾ ਥੋੜ੍ਹਾ ਵਿੱਚ ਚਾਰ ਸਕਦੇ ਆਂਗੇ ਆਪਾਂ, ਉਹਦੇ ਨਾਲ ਨਾੜਾਂ ਦਾ ਵਿਕਾਸ ਵਧੀਆ ਹੁੰਦਾ ਹੈਗਾ।
ਮਿੱਠੇ ਤੇਲ ਨਾਲ।
ਤੇਲ ਜਿਹੜਾ ਦੇਣਾ ਡਾਇਰੈਕਟ ਸ਼ਾਮ ਨੂੰ ਦੇਣਾ ਚਾਹੀਦਾ।
ਹਾਂ, ਪਾਣੀ ਪਿਲਾ ਕੇ ਉਦੋਂ ਬਾਅਦ ਤੇਲ ਚਾਰ ਦਿਓ। ਤੇਲ ਦਾ ਪ੍ਰਸ਼ਾਦ ਖਵਾਉਣਾ ਜਿਹੜਾ ਪਸ਼ੂ ਨੂੰ, ਉਹ ਵੀ ਆਪਾਂ ਪਾਣੀ ਪਿਲਾ ਕੇ ਤੇ ਉਦੋਂ ਬਾਅਦ 'ਚ ਖਵਾਉਣਾ ਹੈਗਾ। ਤੇ ਆਪਾਂ ਹੁਣ ਇਹ ਤੋਂ ਬਾਅਦ ਇਹਨੂੰ 8ਵਾਂ ਮਹੀਨਾ ਲੱਗ ਜਾਣ ਦਿਓ ਤੇ ਫਿਰ ਆਪਾਂ ਫੇਰ ਚਾਰਾਂਗੇ।
ਸ਼ਾਮ ਨੂੰ ਚਾਰਨਾ।
40 ਕੁ ਦਿਨ ਪਹਿਲਾਂ ਸ਼ੁਰੂ ਕਰਾਂਗੇ, ਪਹਿਲਾਂ ਤਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਐਵੇਂ ਵਾਧੂ। ਹੁਣ ਤਾਂ ਆਪਾਂ ਇਕੱਲਾ ਸੰਨੀ ਤੇ ਦਾਣਾ ਦੂਣਾ ਵਧੀਆ ਪਾ ਦਿੰਦੇ ਹਾਂ ਬਸ, ਵਧੀਆ ਤਿਆਰ ਹੋਈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਲਿੱਸੀ ਆ, ਵਧੀਆ।
ਜਿਹੜੀ ਫੀਡ ਟਰਾਂਸਲੇਸ਼ਨ ਫੀਡ ਪੈਂਦੀ ਹੈਗੀ, ਉਹ ਗਰੋਥ ਵਾਸਤੇ ਨਹੀਂ ਹੈਗੀ, ਉਹ ਬੱਚੇਦਾਨੀ ਨੂੰ ਸਹੀ ਰੱਖਣ ਵਾਸਤੇ ਜੇਰ ਪੈਂਦੀ ਆ।
ਹਾਂ। ਹਾਂ, ਮੈਂ ਉਹੀ ਤਾਂ ਕਹਿਣੀ ਆ, ਉਹਨਾਂ ਨੇ ਆਖਿਆ, ਕਹਿੰਦੇ ਫੀਡ ਪਾ ਦਿਓ ਕਿਸੇ ਵੀ ਕੰਪਨੀ ਦੀ ਫੀਡ, ਐਵੇਂ ਨਹੀਂ ਹੁੰਦਾ ਜਿਵੇਂ ਆਪਾਂ ਹੁਣ ਜਾਂ ਵਿੱਚ ਥੋੜ੍ਹਾ ਜਿਹਾ ਜਿਵੇਂ ਆਪਾਂ ਕਿ ਬਾਹਲੀਆਂ ਲਿੱਸੀਆਂ ਨੇਗੀਆਂ, ਡਾਲਡਾ ਘਿਓ ਪਾ ਸਕਦੇ ਹਾਂ, ਉਹਦੇ ਨਾਲ ਚਰਬੀ ਵਧੀਆ ਬਣਦੀ ਹੈ, ਫੈਟ ਆਉਂਦੀ ਹੈਗੀ, ਫੈਟ ਵੱਧਦੀ ਹੈਗੀ ਪਸ਼ੂ ਦੀ, ਵੀ ਮੋਟਾ ਜਿਹਾ ਹੋ ਜਾਂਦਾ ਮਾਸ ਜਿਹਾ ਵੀ ਜੇ ਬਾਹਲੀ ਲਿੱਸੀ ਆ ਤਾਂ ਦਸੌਰੂ ਘਿਓ ਪਾ ਦਿਆ ਕਰੋ ਤੇਲ ਦੇ ਥਾਵੇਂ।
ਨਹੀਂ, ਇਕੱਲੀ ਕਾਰਗਿਲ ਦਾ ਰਿਜ਼ਲਟ ਸਟਾਪ ਆ। ਹੂੰ।
ਦਸੌਰੂ ਘਿਓ ਵੀ ਬਾਹਲਾ ਵੀ ਨਹੀਂ, ਥੋੜ੍ਹਾ ਜਿਹਾ ਬਸ, ਥੋੜ੍ਹਾ ਥੋੜ੍ਹਾ।
ਹਾਂ, ਡਾਲਡਾ ਉਹ ਪਾਉਣਾ 200 ml ਇੱਕ ਦਿਨ ਛੱਡ ਕੇ।
200 ml ਤਾਂ ਘਿਓ ਐ ਹਾਂ, ਦੋ ਕੁ ਚਮਚੇ।
ਇੱਕ ਦਿਨ ਛੱਡ ਕੇ, ਹਾਂ, ਇੱਕ ਦਿਨ ਛੱਡ ਕੇ। ਕਿਉਂ, ਹਜਮ ਵੀ ਕਰੂ ਨਾ ਫਿਰ ਉਹ। ਹਾਂ, 200 ml ਅੱਧਾ ਗਲਾਸ ਹੋ ਗਿਆ।
ਦੋ ਤੇ ਦੋ ਬਾਹਲਾ ਨਹੀਂ ਹੋ ਜੂ ਦਸੌਰੂ ਘਿਓ?
ਫਿਰ ਜੇ ਰੋਜ਼ ਚਾਰੂ ਫਿਰ ਤੇਜ਼ਾਬ।